ਆ। ਪ੍ਰੋਫੈਸਰ ਰੰਧਾਵਾ ਨੇ ਬਹੁਤ ਸਾਰੇ ਪੰਜਾਬੀ ਦੇ ਅਧਿਆਪਕਾਂ ਨੂੰ ਇੱਕ ਮੰਚ ਤੇ ਜੋੜਿਆ।
ਮੈਨੂੰ ਨਿੱਜੀ ਤੌਰ ਤੇ ਬਹੁਤ ਚੰਗਾ ਲੱਗਾ ਵੀ ਪੰਜਾਬੀ ਭਾਸ਼ਾ ਨਾਲ ਜੁੜੇ ਅਧਿਆਪਕ, ਪੰਜਾਬੀ ਭਾਸ਼ਾ ਤੇ ਸਾਹਿਤ ਨਾਲ ਜੁੜੇ ਸਾਹਿਤ ਪ੍ਰੇਮੀ, ਉਹਨਾਂ ਦਾ ਇੱਕ ਭਾਵੇਂ ਅਜੇ ਸੋਸ਼ਲ ਮੀਡੀਆ ਤੇ ਇੱਕ ਮੰਚ ਬਣ ਰਿਹਾ। ਪੰਜਾਬੀ ਭਾਸ਼ਾ ਰੁਜ਼ਗਾਰ ਦੀ ਭਾਸ਼ਾ ਬਣੇ, ਸਰਕਾਰ ਦੀ ਭਾਸ਼ਾ ਬਣੇ, ਪਰਿਵਾਰ ਦੀ ਭਾਸ਼ਾ ਬਣੇ। ਇਹਨੂੰ ਪੰਜਾਬ, ਪੰਜਾਬੀ, ਪੰਜਾਬੀਅਤ ਦੇ ਦਾਇਰੇ 'ਚ ਅੱਗੇ ਤੋਰਿਆ ਜਾਵੇ।
ਸਾਡੇ ਕੋਲ ਬਾਰਾਂ ਚੌਦਾਂ ਸੌ ਅਧਿਆਪਕ ਜੁੜੇ ਆ, ਬਹੁਤ ਦੂਰ ਦੂਰ ਤੋਂ ਨੇ। ਹੁਣ ਸਾਡੇ ਲਈ ਮੁੱਖ ਮਸਲਾ ਹੀ ਇਹ ਆ ਕਿ ਅਸੀਂ ਇਸ ਮੰਚ ਦਾ ਸੰਗਠਨ ਜਿਹੜਾ ਉਹ ਕਿਸ ਪੱਧਰਾਂ ਤੇ ਔਰ ਕਿਵੇਂ ਬਣਾਈਏ, ਸਾਨੂੰ ਇਹਦੇ ਲਈ ਥੋੜਾ।
ਜਿਹੜੀਆਂ ਵੇਖੋ ਕੇਂਦਰੀ ਲਿਖਾਰੀ ਸਭਾ, ਇਹ ਸਾਰੀਆਂ ਲਿਖਾਰੀ ਸਭਾ ਨੇ ਮਤਲਬ ਚੰਗਾ ਆਪਦਾ ਰੋਲ ਪਲੇ ਕਰਦੀਆਂ, ਇੱਕ ਪ੍ਰੈਸ਼ਰ ਗਰੁੱਪ ਆ।
ਜੀ।
ਤੁਹਾਡਾ ਪ੍ਰੈਸ਼ਰ ਗਰੁੱਪ ਤਦ ਹੀ ਬਣੇਗਾ ਜੇ ਤੁਸੀਂ ਇਹਨੂੰ ਰਜਿਸਟਰਡ ਕਰੋਗੇ।
ਹਾਂਜੀ, ਸਾਰੇ ਪੰਜਾਬੀ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਇੱਕ ਗਰਾਊਂਡ ਲੈਵਲ ਤੇ ਹੌਲੀ ਹੌਲੀ ਐਕਟੀਵਿਟੀ ਚੱਲ ਰਹੀ ਆ। ਪ੍ਰੋਫੈਸਰ ਰੰਧਾਵਾ ਨੇ ਬਹੁਤ ਸਾਰੇ ਪੰਜਾਬੀ ਦੇ ਅਧਿਆਪਕਾਂ ਨੂੰ ਇੱਕ ਮੰਚ ਤੇ ਜੋੜਿਆ ਔਰ ਸਾਡੀ ਰਲ ਮਿਲ ਕੇ ਕੋਸ਼ਿਸ਼ ਆ ਵੀ ਇਹ ਜਿਹੜਾ WhatsApp ਦਾ ਗਰੁੱਪ ਆ, ਇਹ ਇਨ ਰਿਐਲਿਟੀ 'ਚ ਇੱਕ ਪੰਜਾਬੀ ਪਿਆਰਿਆਂ ਦਾ, ਪੰਜਾਬੀ ਅਧਿਆਪਕਾਂ ਦਾ, ਪੰਜਾਬੀ ਸਾਹਿਤਕਾਰਾਂ ਦਾ ਮੰਚ ਵੀ ਬਣੇ, ਜਿਹਦੇ ਲਈ ਬਹੁਤ ਸਾਰੇ ਕੰਮ ਕਰਨ ਵਾਲੇ ਆ। ਔਰ ਜਦੋਂ ਰਲ ਮਿਲ ਕੇ ਆਪਾਂ ਬੈਠਾਂਗੇ ਸਾਰੇ ਤਾਂ ਉਹਨਾਂ ਕੰਮਾਂ 'ਚ ਹੋਰ ਵਾਧਾ ਵੀ ਹੋਊਗਾ। ਖੁਸ਼ੀ ਦੀ ਗੱਲ ਇਹ ਆ ਵੀ ਇਸ ਸਮੇਂ ਜਿੱਥੇ ਸਾਨੂੰ ਪੂਰੇ ਪੰਜਾਬ 'ਚੋਂ ਇੱਕ ਹੌਸਲਾ ਵਧਾਊ ਜਿਹੜੀ ਆ ਫੋਨ ਕਾਲ ਤੇ ਗੱਲ ਹੋ ਰਹੀ ਆ, ਸੋਸ਼ਲ ਮੀਡੀਆ ਤੇ ਸਾਨੂੰ ਇਹ ਗੱਲ ਲਈ ਸ਼ਾਬਾਸ਼ ਮਿਲ ਰਹੀ ਆ, ਉੱਥੇ ਸਾਡੇ ਸਥਾਨਕ ਅੰਮ੍ਰਿਤਸਰ ਖਾਲਸਾ ਕਾਲਜ ਦੇ ਪਹਿਲੇ ਪ੍ਰਿੰਸੀਪਲ ਔਰ khalsa ਯੂਨੀਵਰਸਿਟੀ ਦੇ ਪਹਿਲੇ ਵਾਈਸ ਚਾਂਸਲਰ Dr.Mehal Singh ਹੋਣੀ, ਉਹ ਸਾਡੇ ਵਡੇਰੇ ਨੇ, ਸਾਨੂੰ ਉਹ ਹਰ ਫੀਲਡ 'ਚ ਹਰ ਵੇਲੇ ਸਾਨੂੰ ਥਾਪੜਾ ਦਿੰਦੇ ਆ ਤੇ ਉਹਨਾਂ ਨੇ ਇਸ ਮੰਚ ਪ੍ਰਤੀ ਬੜਾ ਉਤਸ਼ਾਹਪੂਰਨ ਜਿਹੜਾ ਸਾਨੂੰ ਰਵੱਈਆ ਉਹਨਾਂ ਨੇ ਅਪਣਾਇਆ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਮੁੱਢਲੇ ਰੂਪ 'ਚ ਕਿ ਉਹਨਾਂ ਦੇ ਮਨ 'ਚ ਕਿਸ ਕਿਸਮ ਦੀਆਂ ਭਾਵਨਾਵਾਂ ਨੇ ਇਸ ਮੰਚ ਪ੍ਰਤੀ ਤੇ ਉਹ ਕੀ ਸੋਚਦੇ ਆ, ਸਾਡੇ ਲਈ ਉਹ ਕੀ ਰਾਹ ਦਰਸਾਉਂਦੇ ਆ। ਸੋ ਮੈਂ Dr.Mehal Singh ਹੁਣਾਂ ਦਾ ਸਵਾਗਤ ਕਰਦਾ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ
ਸਰ, ਅਸੀਂ ਤੁਸੀਂ ਵੀ ਇਸ ਮੰਚ ਦੇ ਵਿੱਚ ਸੋਸ਼ਲ ਮੀਡੀਆ ਦੇ ਰਾਹੀਂ ਤੁਸੀਂ ਦੇਖ ਰਹੇ ਹੋ, ਸਾਡੀਆਂ ਇੱਕ ਨਿਮਾਣੀਆਂ ਜਿਹੀ ਅਜੇ ਕੋਸ਼ਿਸ਼ਾਂ ਨੇ ਤੇ ਪੰਜਾਬ ਤੇ ਪੰਜਾਬ ਤੋਂ ਬਾਹਰੋਂ ਤਕਰੀਬਨ ਬਾਰਾਂ ਤੋਂ ਤੇਰਾਂ ਸੌ ਜਿਹੜਾ ਪੰਜਾਬੀ ਦਾ ਅਧਿਆਪਕ ਇਸ ਮੰਚ ਨਾਲ ਜੁੜ ਚੁੱਕਾ। ਤੁਸ ਤੁਹਾਡਾ ਇੱਕ ਬੜਾ ਲੰਬਾ ਤਜਰਬਾ ਏ ਪ੍ਰਿੰਸੀਪਲ ਦੇ ਤੌਰ ਤੇ, ਪ੍ਰਸ਼ਾਸਕ ਵਜੋਂ ਵੀ, ਪੰਜਾਬੀ ਅਧਿਆਪਕ ਵਜੋਂ ਵੀ ਔਰ ਪੰਜਾਬੀ ਆਲੋਚਕ ਵਜੋਂ ਵੀ। ਤੁਸੀਂ ਸਮਝਦੇ ਹੋ ਕਿ ਅੱਜ ਦੇ ਸਮੇਂ 'ਚ ਇੱਕੀਵੀਂ ਸਦੀ ਦਾ ਤੀਜਾ ਦਹਾਕਾ ਚੱਲ ਰਿਹਾ, ਆਪਾਂ ਨੂੰ ਪੰਜਾਬੀ ਦੇ ਅਧਿਆਪਕਾਂ ਨੂੰ, ਪੰਜਾਬੀ ਸਾਹਿਤਕਾਰਾਂ ਨੂੰ ਕੋਈ ਮੰਚ ਦੀ ਲੋੜ ਹੈ ਇਸ ਤਰ੍ਹਾਂ ਦੀ? ਇਹਦੇ ਨਾਲ ਕੋਈ ਪੋਜ਼ੀਟਿਵਿਟੀ, ਕੋਈ ਚੰਗੇ ਸ਼ੁਰੂਆਤ ਹੋ ਸਕਦੀ ਹੈ ਜੀ? ਤੁਸੀਂ ਕੀ ਸੋਚਦੇ ਹੋ ਸਰ, ਤੁਹਾਨੂੰ ਦੱਸੋ।
ਇਹ ਸਭ ਤੋਂ ਪਹਿਲਾਂ ਤੇ ਸੁਣ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਨੂੰ ਨਿੱਜੀ ਤੌਰ ਤੇ ਬਹੁਤ ਚੰਗਾ ਲੱਗਾ ਵੀ ਪੰਜਾਬੀ ਭਾਸ਼ਾ ਨਾਲ ਜੁੜੇ ਅਧਿਆਪਕ, ਪੰਜਾਬੀ ਭਾਸ਼ਾ ਤੇ ਸਾਹਿਤ ਨਾਲ ਜੁੜੇ ਸਾਹਿਤ ਪ੍ਰੇਮੀ, ਉਹਨਾਂ ਦਾ ਇੱਕ ਭਾਵੇਂ ਅਜੇ ਸੋਸ਼ਲ ਮੀਡੀਆ ਤੇ ਇੱਕ ਮੰਚ ਬਣ ਰਿਹਾ ਤੇ ਇਸ ਤਰ੍ਹਾਂ ਲੱਗਦਾ ਵੀ ਇਹ ਸਾਰੇ ਸੱਜਣ ਆਪਦੀ ਮਾਤ ਭਾਸ਼ਾ ਪ੍ਰਤੀ ਬਹੁਤ ਮੋਹ ਰੱਖਦੇ ਆ, ਸੰਜੀਦਾ ਨੇ ਤੇ ਇਹਨਾਂ ਦੇ ਮਨ 'ਚ ਇੱਕ ਭਾਵਨਾ ਆ ਵੀ ਸਾਡੀ ਮਾਤ ਭਾਸ਼ਾ ਪ੍ਰਫੁੱਲਤ ਹੋਣੀ ਚਾਹੀਦੀ। ਇਸ ਕਰਕੇ ਮੁੱਢਲੇ ਰੂਪ 'ਚ ਇਸ ਮੰਚ ਦੇ ਜਿਹੜਾ ਮਤਲਬ ਮੁੱਢਲਾ ਰੂਪ ਤਿਆਰ ਹੋਇਆ, ਮੈਂ ਉਹਦੇ ਤੋਂ ਨਿੱਜੀ ਤੌਰ ਤੇ ਮੈਨੂੰ ਖੁਸ਼ੀ ਮਹਿਸੂਸ ਹੋਈ ਆ, ਪਰ ਤੇ ਨਾਲ ਹੀ ਮੈਂ ਇਹਨਾਂ ਨੂੰ ਇਸ ਗੱਲ ਦੀ ਬਹੁਤ ਮੁਬਾਰਕਬਾਦ ਦਿੰਦਾ ਵੀ ਅਕਸਰ ਹੀ ਮਾਤ ਭਾਸ਼ਾਵਾਂ ਦੇ ਪ੍ਰੇਮੀਆਂ ਦਾ ਬਹੁਤ ਵੱਡਾ ਰੋਲ ਹੁੰਦਾ ਆਪਦੀ ਭਾਸ਼ਾ ਨੂੰ ਅੱਗੇ ਲਿਜਾਣ 'ਚ। ਤਾਂ ਮੈਂ ਸਮਝਦਾ ਵੀ ਜੇ ਕਿਸੇ ਵਿਧੀਵੱਧ ਤਰੀਕੇ ਨਾਲ ਇਹ ਹੁਣ ਕੰਮ ਅੱਗੇ ਵਿੱਢਿਆ ਜਾਵੇ ਤੇ ਅਸੀਂ ਆਪਣੀ ਭਾਸ਼ਾ ਨੂੰ ਮਿਆਰੀ ਕਰਨ 'ਚ, ਇਹਨੂੰ ਪਾਪੂਲਰ ਕਰਨ 'ਚ, ਇਹਦਾ ਬਣਦਾ ਯੋਗ ਸਥਾਨ ਇਹਨੂੰ ਦਿਵਾਉਣ 'ਚ ਤੇ ਨਾਲ ਭਾਸ਼ਾ, ਪੰਜਾਬੀ ਭਾਸ਼ਾ ਦੇ ਸਾਹਿਤ ਨੂੰ ਪ੍ਰਫੁੱਲਤ ਕਰਨ 'ਚ ਇੱਕ ਵੱਡਾ ਰੋਲ ਅਦਾ ਕਰ ਸਕਦੇ। ਇਹ ਮੈਂ ਡਾਕਟਰ ਹੀਰਾ ਸਿੰਘ ਸਮਝਦਾ ਵੀ ਸਾਡੇ ਦੋ ਤਿੰਨ ਸੰਖੇਪ 'ਚ ਏਜੰਡੇ, ਜਦੋਂ ਗੱਲ ਅੱਗੇ ਵਧੇਗੀ ਹੋਰ ਸੱਜਣਾ ਤੋਂ, ਹੋਰਨਾਂ ਵਿਦਵਾਨਾਂ ਤੋਂ ਵੀ ਸੁਝਾਅ ਆਉਣਗੇ, ਵੀ ਮੁੱਖ ਰੂਪ 'ਚ ਸਾਡਾ ਏਜੰਡਾ ਹੋਣਾ ਚਾਹੀਦਾ ਹੈ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਤੇ ਵਿਸਥਾਰਤ ਕਰਨ ਦਾ ਤੇ ਇਹਦੇ ਮਿਆਰੀ ਕਰਨ ਦਾ, ਠੀਕ ਹੈ।
ਜੀ ਜੀ
ਇਸ ਦਾ ਅੱਗੇ ਪੰਜਾਬੀ ਭਾਸ਼ਾ ਤੇ ਸਾਹਿਤ ਨੂੰ ਬਣਦਾ ਯੋਗ ਸਥਾਨ ਦਿਵਾਉਣ ਦਾ, ਪੰਜਾਬੀ ਭਾਸ਼ਾ
ਜੀ
ਰੁਜ਼ਗਾਰ ਦੀ ਭਾਸ਼ਾ ਬਣੇ, ਸਰਕਾਰ ਦੀ ਭਾਸ਼ਾ ਬਣੇ, ਪਰਿਵਾਰ ਦੀ ਭਾਸ਼ਾ ਬਣੇ। ਤੇ ਇਹ ਜਿਹੜੀ ਆ ਵੀ ਇਹਨੂੰ ਅੱਗੇ ਵੀ ਜਿਹੜਾ ਕਈ ਸਾਡੀਆਂ ਸਾਨੂੰ ਲਿਮੀਟੇਸ਼ਨਾਂ ਨਜ਼ਰ ਆਉਂਦੀਆਂ ਵੀ ਬੱਚੇ ਕਨਵੈਂਟ ਸਕੂਲਾਂ ਦੇ ਕਿਉਂ ਨਹੀਂ, ਉਹ ਸੋਚਦੇ ਆ ਅਸੀਂ ਇੱਥੇ ਜੋਬ ਕਰਨੀ ਹੈ, ਜੋਬ ਦੇ ਵਿੱਚ ਅੰਗਰੇਜ਼ੀ ਦੀ ਲੋੜ ਆ।
ਜੀ
ਅੰਗਰੇਜ਼ੀ ਵੀ ਪੜ੍ਹਨ ਬੱਚੇ, ਪਰ ਉਹ ਆਪਦੀ ਮਾਤ ਭਾਸ਼ਾ 'ਚ ਪੜ੍ਹਨ, ਸਾਡੇ ਕੋਲ ਸਾਰੀ ਵੋਕੈਬਲਰੀ ਹੋਏ ਹਰ ਪ੍ਰੋਫੈਸ਼ਨ ਦੀ, ਭਾਵੇਂ ਮੈਡੀਕਲ ਪ੍ਰੋਫੈਸ਼ਨ ਆ, ਭਾਵੇਂ ਕੋਈ ਵੀ ਪ੍ਰੋਫੈਸ਼ਨ, ਉਹਦੀ ਵੋਕੈਬਲਰੀ ਹੋਵੇ, ਉਹ ਤਾਂ ਹੀ ਰੁਜ਼ਗਾਰ ਦੀ ਭਾਸ਼ਾ ਬਣ ਸਕਦੀ, ਕਾਂ ਤਾਂ ਹੀ ਸਰਕਾਰ ਦੀ ਭਾਸ਼ਾ ਬਣ।
ਹੂੰ
ਸਾਡੇ ਕੋਲ ਕੋਰਟ ਕਚਹਿਰੀ ਦੀ ਵੋਕੈਬਲਰੀ ਹੋਵੇ, ਸਾਡੇ ਕੋਲ ਅਜੇ ਤੱਕ ਉਹ ਸਾਰੀ ਅਰਬੀ ਫਾਰਸੀ ਦੀ, ਪੁਰਾਣੀ ਉਰਦੂ ਦੀ ਵੋਕੈਬਲਰੀ।
ਜੀ ਜੀ
ਵੀ ਜੇ ਕਿਸੇ ਚੀਜ਼ ਨੂੰ ਕੋਈ ਬਣਦਾ ਥਾਂ ਦਵਾਉਣਾ ਤੇ ਉਹਦੇ ਲਈ ਕੰਮ ਕਰਨਾ ਪਏਗਾ, ਉਹਦੇ ਲਈ ਮਿਹਨਤ।
ਹੂੰ
ਆਪਾਂ ਸਾਰੇ ਵੇਖਦੇ ਹਾਂ ਵੀ ਸਾਡੀਆਂ ਕਿਤਾਬਾਂ ਦੀ ਛਪਾਈ ਦਾ ਕਿਸ ਤਰ੍ਹਾਂ ਦਾ ਗਲਤੀਆਂ, ਕਿਸ ਤਰ੍ਹਾਂ ਦਾ ਕੋਈ ਬਹੁਤਾ ਸਾਂਝਾ ਮਿਆਰੀਕਰਨ ਨਹੀਂ ਹੈਗਾ।
ਹੂੰ
ਸਾਨੂੰ ਕੋਈ ਇੱਕ ਐਡੀਟਿੰਗ ਟੀਮ ਵੀ ਬਣਾਉਣ ਦੀ ਲੋੜ ਆ, ਜਿਹੜੀਆਂ ਉਹ ਇੱਕ ਆਨਰੇਰੀ ਪੱਧਰ 'ਤੇ ਉਹ ਦੇਖੇ ਕਿਤਾਬ ਨੂੰ ਛਪਣ ਤੋਂ ਪਹਿਲਾਂ।
ਜੀ ਹੂੰ
ਤੇ ਇਹ ਦੇਖੋ, ਜਦੋਂ ਚੰਗਾ ਸਾਹਿਤ, ਮਿਆਰੀ ਸਾਹਿਤ, ਮਿਆਰੀ ਭਾਸ਼ਾ ਦੇ ਵਿੱਚ, ਸਟੈਂਡਰਡਾਈਜ਼ ਭਾਸ਼ਾ ਦੇ ਵਿੱਚ ਲੋਕਾਂ ਕੋਲ ਜਾਏਗਾ ਤੇ ਲੋਕ ਉਹਦੇ ਨਾਲ ਜੁੜਨਗੇ।
ਹੂੰ
ਜੇ ਕੱਚ ਘਰੜ ਰਚਨਾਵਾਂ ਕੱਚ ਘਰੜ ਭਾਸ਼ਾ ਦੇ ਵਿੱਚ ਜਾਣਗੀਆਂ ਤੇ ਸਾਡਾ ਸਤਰ ਨੀਵਾਂ ਆਏਗਾ।
ਹੂੰ
ਇੱਕ ਤਾਂ ਇਸ ਪਾਸੇ ਤੋਂ ਸੁਚੇਤ ਹੋਣ ਦੀ ਲੋੜ ਆ। ਤੇ ਦੂਸਰਾ ਦੇਖੋ, ਯੁੱਗ ਕਾਉਂਸਲਿੰਗ ਦਾ, ਯੁੱਗ ਮਤਲਬ ਸੰਵਾਦ ਦਾ, ਯੁੱਗ ਲੜਨ ਦਾ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਸੁਚੇਤ ਰਵੋ ਵੀ ਇਸ ਮੰਚ, ਯੂਨੀਅਨ ਤੇ ਮੰਚ ਤੇ ਐਸੋਸੀਏਸ਼ਨ, ਇਹਨਾਂ ਦੇ ਫਰਕ ਹੁੰਦੇ।
ਹੂੰ ਹੂੰ
ਐਸੋਸੀਏਸ਼ਨ ਨੇ ਐਸੋਸੀਏਟ ਕਰਨਾ ਹੁੰਦਾ, ਐਸੋਸੀਏਟ ਕਰਕੇ ਆਪਦੀ ਗੱਲ ਨੂੰ ਲੌਜੀਕਲੀ ਰੱਖਣਾ ਵੀ ਭਾਸ਼ਾ, ਮਾਤ ਭਾਸ਼ਾ ਦਾ ਮਹੱਤਵ ਕੀ ਹੈ।
ਹੂੰ ਹੂੰ
ਮਾਤ ਭਾਸ਼ਾ, ਦੁਨੀਆ ਭਰ ਦੇ ਸਾਰੇ ਵਿਦਵਾਨ ਇਹ ਸਹਿਮਤ ਨੇ ਵੀ ਮੁੱਢਲਾ ਗਿਆਨ, ਬੱਚੇ ਦਾ ਵਿਜ਼ਨ ਜਿਹੜਾ ਉਹ ਜਿਵੇਂ ਮਾਤ ਭਾਸ਼ਾ 'ਚ ਪ੍ਰਫੁੱਲਤ ਹੋ ਸਕਦਾ, ਹੋਰ ਕਿਸੇ ਭਾਸ਼ਾ 'ਚ ਪ੍ਰਫੁੱਲਤ ਨਹੀਂ ਹੁੰਦਾ।
ਹੂੰ ਬਿਲ
ਨੋ ਡਾਊਟ ਦੁਨੀਆ 'ਚ ਜਾਵੇ ਬੱਚਾ, ਫਰੈਂਚ ਵੀ ਪੜ੍ਹੇ, ਇੰਗਲਿਸ਼ ਪੜ੍ਹੇ, ਸਾਡੇ ਲਈ ਉਹ ਕੋਈ ਬਾਰ ਨਹੀਂ, ਕੋਈ ਸੀਮਾਵਾਂ ਨਹੀਂ, ਪਰ ਜੋ ਬੱਚੇ ਦੀ ਓਰੀਐਂਟੇਸ਼ਨ, ਕ੍ਰੀਏਟਿਵਨੈਸ ਆ, ਉਹ ਹਮੇਸ਼ਾ ਆਪਣੀ ਭਾਸ਼ਾ 'ਚ ਹੁੰਦੀ ਆ ਤੇ ਸਾਨੂੰ ਇਸ ਪਾਸੇ ਚੱਲਣਾ ਚਾਹੀਦਾ।
ਹੂੰ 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 ਹੂੰ
ਹਾਂ, ਅੱਗੇ ਜਿਹੜਾ ਕੰਮ ਆ ਵੀ ਸਾਡੀ ਭਾਸ਼ਾ ਨੂੰ ਬਣਦਾ ਥਾਂ ਸਕੂਲਾਂ 'ਚ ਵੀ ਮਿਲੇ।
ਹੂੰ
ਬਣਦਾ ਥਾਂ ਕਾਲਜਾਂ ਯੂਨੀਵਰਸਿਟੀਆਂ 'ਚ ਮਿਲੇ। ਕਿੰਨੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਸਟੈਬਲਿਸ਼ ਹੋ ਗਈਆਂ ਸੀ, ਸੋਚਿਆ ਕਦੀ ਵੀ ਉੱਧਰ ਉੱਥੇ punjabi bhasha ਦੀ ਸਥਿਤੀ ਕੀ ਆ?
ਜੀ ਜੀ। ਹੂੰ।
ਇਸ ਕਰਕੇ ਇਹ ਸਾਰੇ ਕੁਝ ਨੂੰ ਪਰਸੂ ਕਰਨ ਲਈ, ਆਪਦੀ ਗੱਲ ਨੂੰ ਲੌਜੀਕਲੀ ਰੱਖਣ ਦਾ, ਮਨਾਉਣ ਦਾ, ਸਾਡੀ ਇਹ ਟੀਮ ਕਿਸੇ ਸਕੂਲ 'ਚ ਭਾਸ਼ਾ ਪ੍ਰਤੀ ਵਿਤਕਰਾ ਹੈ, ਬੜੇ ਚੰਗੇ ਤਰੀਕੇ ਨਾਲ ਗੱਲ ਕੀਤੀ ਜਾਵੇ। ਉਹਨਾਂ ਨੂੰ ਕਹੋ ਵੀ ਸਾਨੂੰ ਇੱਕ ਸੈਮੀਨਾਰ ਕਰਨ ਦਿਓ, ਅਸੀਂ ਦੋ ਬੰਦੇ ਬੋਲਾਂਗੇ ਆ ਕੇ ਵੀ ਭਾਸ਼ਾ ਦਾ ਤੁਹਾਨੂੰ ਚੰਗੀ ਲੱਗੇ ਗੱਲ ਸਾਡੀ ਅਪਣਾ ਲਓ, ਨਹੀਂ ਚੰਗੀ ਲੱਗੇ ਤੁਸੀਂ ਆਪਦੀ ਗੱਲ ਨਾਲ ਸਾਨੂੰ ਮਤਲਬ ਮਨਵਾ ਲਓ।
ਹੂੰ। ਹੂੰ।
ਵੀ ਇਹ ਬਹੁਤ ਸਾਰੇ ਮਸਲੇ ਜਦੋਂ ਇੱਕ ਦੂਜੇ ਨਾਲ ਇੰਟਰੈਕਸ਼ਨ 'ਚ ਚੱਲੀਏ ਤੇ ਅੱਗੇ ਵੱਧ ਜਾਂਦੇ ਆ। ਕੋਈ ਜੇ ਪੰਜਾਬ 'ਚ ਰਹਿਣ ਵਾਲਾ, ਮੈਂ ਸਮਝਦਾ ਵੈਸੇ ਜੇ ਠੀਕ ਤਰੀਕੇ ਨਾਲ ਗੱਲ ਚੱਲੇ ਤੇ ਕੋਈ ਮਾਤ ਭਾਸ਼ਾ ਦੇ ਵਿਰੋਧ 'ਚ ਨਹੀਂ ਜਾ ਸਕਦਾ, ਬਸ ਸ਼ਰਤ ਇਹ ਆ ਵੀ ਇਹਨੂੰ ਕਿਸੇ ਵਲਗਣ 'ਚ ਨਾ ਅੱਗੇ ਤੋਰਿਆ ਜਾਏ, ਕਿਸੇ ਧਰਮ ਦੇ ਵਲਗਣ 'ਚ, ਕਿਸੇ ਜਾਤ ਦੀ ਵਲਗਣ 'ਚ ਨਾ, ਇਹਨੂੰ ਪੰਜਾਬ, ਪੰਜਾਬੀ, ਪੰਜਾਬੀਅਤ ਦੇ ਦਾਇਰੇ 'ਚ ਅੱਗੇ ਤੋਰਿਆ ਜਾਏ। ਤੇ ਇਸ ਕਰਕੇ ਇਹ ਇਸ ਤਰ੍ਹਾਂ ਦੀ ਸਾਡੀ ਸੋਚ ਹੋਣੀ ਚਾਹੀਦੀ ਆ। ਇਸ ਤਰ੍ਹਾਂ ਦਾ ਦੇਖੋ, ਮੈਂ ਪੰਜਾਬ ਸਕੂਲ education ਬੋਰਡ 'ਚ ਰਿਹਾ, ਇਹ ਉੱਥੇ ਵੀ ਬਕਾਇਦਾ ਹੁੰਦਾ ਵੀ ਪੰਜਾਬੀ 'ਚ ਕਿਹੜੀਆਂ ਭਾਸ਼ਾਵਾਂ, ਪੰਜਾਬੀ ਭਾਸ਼ਾ 'ਚ ਕਿਹੜੀਆਂ ਰਚਨਾਵਾਂ ਲੱਗਣੀਆਂ ਚਾਹੀਦੀਆਂ, ਕਿਸ ਕੁ ਲੈਵਲ ਦੀਆਂ ਲੱਗਣੀਆਂ ਚਾਹੀਦੀਆਂ।
ਜੀ। ਹੂੰ।
ਬੜਾ ਅੱਛਾ ਰੋਲ ਪਲੇਅ ਕਰ ਸਕਦੇ ਹਾਂ ਅਸੀਂ ਵੀ ਅਖਬਾਰਾਂ ਦੇ ਮਾਧਿਅਮ ਰਾਹੀਂ, ਚਿੱਠੀ ਪੱਤਰ ਦੇ ਮਾਧਿਅਮ ਰਾਹੀਂ, ਸੈਮੀਨਾਰਾਂ ਦੇ ਮਾਧਿਅਮ ਰਾਹੀਂ, ਯੁੱਗ ਮੀਡੀਏ ਦਾ।
ਹੂੰ।
ਅਤੇ ਇਸ ਤਰ੍ਹਾਂ ਮਤਲਬ ਇਹ ਏਰੀਆ ਵਾਈਜ਼ ਤਿੰਨਾਂ ਯੂਨੀਵਰਸਿਟੀਆਂ ਦੇ, ਇਹ ਸਟੇਟ ਯੂਨੀਵਰਸਿਟੀਆਂ ਨੇ, ਉਸ ਏਰੀਏ ਵਾਈਜ਼ ਮੀਟਿੰਗਾਂ ਕਰਕੇ ਉਹ ਇਸ਼ੂ ਕਰ ਲਏ ਜਾਣ। ਅਤੇ
ਜੀ ਸਰ, ਮੈਂ ਇਹਦੇ ਸੰਬੰਧੀ ਤੁਹਾਨੂੰ ਸਵਾਲ ਦੂਜਾ ਕਰਨਾ ਸੀਗਾ। ਤੁਹਾਡੀਆਂ ਗੱਲਾਂ 'ਚੋਂ ਮੈਨੂੰ ਬਹੁਤ ਵਧੀਆ ਲੱਗਾ ਕਿ ਪੰਜਾਬੀ ਦੇ ਵਿੱਚ ਪੰਜਾਬੀ ਪਾਠਕਾਂ ਨੂੰ ਅਕਸਰ ਇਹ ਸ਼ਿਕਾਇਤ ਰਹਿੰਦੀ ਆ ਕਿ ਜਿਹੜੀਆਂ ਕਿਤਾਬਾਂ ਨੇ ਉਹਨਾਂ ਦੀ ਪ੍ਰੂਫ ਰੀਡਿੰਗ ਤੱਕ ਵੀ ਸਹੀ ਨਹੀਂ ਹੁੰਦੀ, ਔਰ ਉਹ ਪੜ੍ਹਨ ਵੇਲੇ ਲੋਕਾਂ ਨੂੰ ਜਿਵੇਂ ਖਾਣੇ 'ਚ ਕੋੜਕੂ ਨਾ ਬੁਰਾ ਲੱਗਦਾ। ਔਰ ਦੁਨੀਆ ਦੇ ਇਤਿਹਾਸ ਜਿਹੜੀਆਂ ਮਸ਼ਹੂਰ ਕਿਤਾਬਾਂ ਹੋਈਆਂ, ਸਾਨੂੰ ਪਤਾ ਲੱਗਦਾ ਵੀ ਲੇਖਕਾਂ ਨੇ ਦਹਾਕੇ ਸਰ ਲਾਏ ਆ, ਇੱਕ ਇੱਕ ਕਿਤਾਬ ਦੇ ਉੱਤੇ ਅੱਠ ਅੱਠ ਨੌ ਨੌ ਸਾਲ ਲਾਏ ਆ। ਇਹ ਕਮੀ ਬੜੀ ਵੱਡੀ ਆ, ਸਾਨੂੰ ਇਸ ਸੰਬੰਧੀ ਜਿਹੜਾ ਪ੍ਰਚਾਰ ਕਰਨਾ ਚਾਹੀਦਾ। ਤੇ ਮੇਰਾ ਸਰ ਦੂਜਾ ਸਵਾਲ ਇਹੀ ਸੀਗਾ ਵੀ ਆਪਾਂ ਕਿਉਂਕਿ ਪੰਜਾਬੀ ਜਿਹੜੀ ਅਧਿਆਪਨ ਹੈ ਨਾ, ਉਹ ਪੰਜਾਬ ਤੋਂ ਇਲਾਵਾ ਇਸ ਵੇਲੇ ਜੰਮੂ ਕਸ਼ਮੀਰ, ਹਿਮਾਚਲ, ਰਾਜਸਥਾਨ, ਦਿੱਲੀ, ਇਹ ਚਾਰੇ ਪਾਸੇ ਸਟੇਟਾਂ 'ਚ ਵੀ ਆ। ਸੋ ਪੰਜਾਬੀ ਦੇ ਜਿਹੜੇ ਸਾਡੇ ਕੋਲ ਬਾਰਾਂ ਚੌਦਾਂ ਸੌ ਅਧਿਆਪਕ ਜੁੜੇ ਆ, ਬਹੁਤ ਦੂਰ ਦੂਰ ਤੋਂ ਨੇ। ਹੁਣ ਸਾਡੇ ਲਈ ਮੁੱਖ ਮਸਲਾ ਹੀ ਇਹ ਆ ਕਿ ਅਸੀਂ ਇਸ ਮੰਚ ਦਾ ਸੰਗਠਨ ਜਿਹੜਾ ਉਹ ਕੇਸ ਪੱਧਰਾਂ ਤੇ ਔਰ ਕਿਵੇਂ ਬਣਾਈਏ, ਸਾਨੂੰ ਇਹਦੇ ਲਈ ਥੋੜ੍ਹਾ ਗਾਈਡ ਕਰੋ ਜੀ।
ਮੈਨੂੰ ਇਹ ਲੱਗਦਾ ਵੀ ਤੁਹਾਨੂੰ ਸਭ ਤੋਂ ਪਹਿਲਾਂ ਆਪਣੀ ਇਹ ਸਭਾ ਐਸੋਸੀਏਸ਼ਨ ਨੂੰ ਰਜਿਸਟਰਡ ਕਰਾਉਣਾ ਚਾਹੀਦਾ।
ਜੀ। ਉਹ ਬਹੁਤ ਵਧੀਆ।
ਦੇਖੋ, ਤੁਸੀਂ ਕਿਤੇ ਸਕੂਲ, ਕਾਲਜ, ਯੂਨੀਵਰਸਿਟੀ ਜਾਓਗੇ ਵੀ ਤੁਸੀਂ ਦੱਸੋਗੇ ਵੀ ਤੁਹਾਡੇ ਸਿਲੇਬਸ 'ਚ ਆਹ ਸਮੱਸਿਆ ਆ, ਕਿਤਾਬ 'ਚ ਆਹ ਸਮੱਸਿਆ, ਇਹੋ ਜਿਹੀਆਂ ਕਿਤਾਬਾਂ ਲਾਉਣੀਆਂ ਚਾਹੀਦੀਆਂ।
ਹੂੰ ਹੂੰ
ਉਹ ਕਹਿਣਗੇ ਵੀ ਤੁਸੀਂ ਕਿਸ ਹੈਸੀਅਤ 'ਚ ਆਏ ਹੋ?
ਹੂੰ ਜੀ ਜੀ।
ਠੀਕ ਆ। ਜਿਹੜੀਆਂ ਵੇਖੋ ਕੇਂਦਰੀ ਲਿਖਾਰੀ ਸਭਾ ਆ, ਇਹ ਸਾਰੀਆਂ ਲਿਖਾਰੀ ਸਭਾ ਨੇ ਮਤਲਬ ਚੰਗਾ ਆਪਦਾ ਰੋਲ ਪਲੇ ਕਰਦੀਆਂ, ਇੱਕ ਪ੍ਰੈਸ਼ਰ ਗਰੁੱਪ ਆ।
ਜੀ।
ਤੁਹਾਡਾ ਪ੍ਰੈਸ਼ਰ ਗਰੁੱਪ ਤਦ ਹੀ ਬਣੇਗਾ ਜੇ ਤੁਸੀਂ ਇਹਨੂੰ ਰਜਿਸਟਰਡ ਕਰੋਗੇ। ਬਹੁਤੇ ਖਿਲਾਰੇ ਨਾਲੋਂ ਜੰਮੂ ਕਸ਼ਮੀਰ ਦਾ ਵੀ ਲਓ ਇੱਕ ਮੈਂਬਰ, ਹਿਮਾਚਲ ਦਾ ਲਓ ਮੈਂਬਰ, ਤੁਸੀਂ ਵਰਲਡ ਵਾਈਜ਼ ਵੀ ਦੋ ਮੈਂਬਰ ਲਓ, ਪੰਦਰਾਂ ਸਤਾਰਾਂ ਬੰਦਿਆਂ ਦੀ ਇੱਕ ਰਜਿਸਟਰਡ ਮਤਲਬ ਇਹਦੀ ਸਭਾ ਬਣਾਓ।
ਜੀ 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 ਜੀ।
ਸਭਾ ਬਣਾ ਕੇ ਤੇ ਉਹ ਜਿਹੜੀ ਉਹਦੇ 'ਚ ਪ੍ਰਧਾਨ, ਉਪ ਪ੍ਰਧਾਨ, ਕੈਸ਼ੀਅਰ, ਸੈਕਟਰੀ, ਇਹ ਚਾਰ ਪੰਜ ਅਹੁਦੇ ਬਣਾ ਕੇ ਤੇ ਇਹਦੀਆਂ ਮਤਲਬ ਦੇਖੋ ਸ਼ੁਰੂ ਦੇ ਵਿੱਚ ਤੁਸੀਂ ਵੱਡੇ ਲੈਵਲ 'ਤੇ ਤਿੰਨ ਕੁ ਮੀਟਿੰਗਾਂ ਵੀ ਕਰ ਜੋ ਸਾਲ 'ਚ ਤੇ ਬਹੁਤ ਹੋਣਗੀਆਂ।
ਜੀ। ਜੀ ਜੀ ਸਾਲ 'ਚ ਬਿਲਕੁਲ ਬਿਲਕੁਲ ਬਿਲਕੁਲ।
ਫਿਰ ਤੁਸੀਂ ਏਰੀਆ ਵਾਈਜ਼ ਸਬ ਕਮੇਟੀਆਂ, ਇਹ ਕਮੇਟੀ ਅੱਗੇ ਬਣਾ ਦੇਵੇ ਵੀ ਉਹ ਸੁਝਾਅ ਆਉਣ ਸਾਰੇ ਕੁਝ।
ਜੀ।
ਤੇ ਇਹ ਇਹ ਵੇਖੋ, ਇਹ ਤੁਹਾਡਾ ਅਸਲ ਤੁਹਾਡੀ ਇਹਦੀ ਮਾਨਤਾ ਤੁਹਾਡੀ ਕਈ ਗੱਲ ਦੀ ਉਦੋਂ ਹੋਣੀ ਆ ਜਦੋਂ ਮੰਨ ਲਓ ਡਾਕਟਰ ਹੀਰਾ ਸਿੰਘ ਆ, ਉਹ ਇੱਕ ਆਰਟੀਕਲ ਲਿਖਦਾ, ਉਹ ਆਰਟੀਕਲ ਜਦੋਂ ਕਿਸੇ ਸਭਾ ਦੇ ਏਜੰਡੇ ਥੱਲੇ ਲਿਖੇਗਾ, ਉਹਦੇ ਮਗਰ ਸਭਾ ਦੀ ਸਾਰੀ ਗਿਣਤੀ, ਸਭਾ ਦੀ ਸਾਰੀ ਭਾਵਨਾ, ਸਭਾ ਦਾ ਸਾਰਾ ਪ੍ਰੈਸ਼ਰ, ਕਿਉਂਕਿ ਅਸੀਂ ਸਾਰੀ ਦੁਨੀਆ 'ਤੇ ਆ ਪੰਜਾਬੀ ਪ੍ਰੇਮੀ, ਉਹਦਾ ਰਿਸਪੌਂਸ ਹੋਏਗਾ।
ਹੂੰ ਜੀ। ਹੂੰ ਹੂੰ ਜੀ ਜੀ ਜੀ
ਉਹਦਾ ਮਤਲਬ ਇਹਦੀ ਮੈਂਬਰਸ਼ਿਪ ਰੱਖਣੀ ਚਾਹੀਦੀ ਆ।
ਜੀ।
ਤੁਹਾਨੂੰ ਹੀ ਨਿੱਕੇ ਮੋਟੇ ਖਰਚੇ ਵੀ ਹੁੰਦੇ ਹੁੰਦੇ ਨੇ ਤੇ ਇਹ ਇੱਕ ਅਕਾਊਂਟ ਖੋਲ੍ਹਣਾ ਚਾਹੀਦਾ ਹੈ, ਇਹਦੀ ਮੈਂਬਰਸ਼ਿਪ ਰੱਖ ਕੇ ਤੇ ਉਹਦਾ ਇਸ ਤਰ੍ਹਾਂ ਵਿਧੀਵੱਧ ਤਰੀਕੇ ਨਾਲ ਅੱਗੇ ਵਧਣਾ ਚਾਹੀਦਾ। ਸਾਡੀ ਪ੍ਰਿੰਸੀਪਲ ਐਸੋਸੀਏਸ਼ਨ ਸਾਰੀ ਤਿੰਨਾਂ ਯੂਨੀਵਰਸਿਟੀਆਂ ਦੀਆਂ ਤਿੰਨ ਨੇ, ਫਿਰ ਸੈਂਟਰਲ ਬਾਡੀ।
ਹੂੰ ਜੀ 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 ਜੀ।
ਅਸੀਂ ਵੀ ਆਪਦੀ ਰੱਖਦੇ ਹਾਂ, ਪਰ ਅਸੀਂ ਐਸੋਸੀਏਟ ਕਰਦੇ ਹਾਂ ਦੇ ਸੀ ਆਪਦੇ।
ਹੂੰ ਹੂੰ
ਮੈਂ ਸਦਾ ਅਠਾਨਵੇਂ ਤੋਂ ਪ੍ਰਿੰਸੀਪਲ ਹਾਂ, ਐਸੋਸੀਏਸ਼ਨ ਦਾ ਪਾਰਟ ਰਿਹਾ।
ਜੀ।
ਜਦੋਂ ਕਿਸੇ ਵਾਈਸ ਚਾਂਸਲਰ ਨਾਲ ਗੱਲ ਕਰਨੀ, ਬੋਰਡ ਦੇ ਚੇਅਰਮੈਨ ਨਾਲ, ਜਾਂ ਆਹ ਸਮੱਸਿਆ ਸੰਬੰਧੀ ਕੋਰਸਾਂ ਦੇ ਸਮੱਸਿਆ ਦੀ ਜਾਂ ਜੀ ਫੀਸਾਂ ਦੇ ਸਮੱਸਿਆ ਦੀ, ਤੇ ਗੱਲ ਅੱਗੇ ਤੁਰਦੀ ਸੀ, ਗੱਲ ਸੁਣੀ ਜਾਂਦੀ ਆ।
ਹੂੰ ਜੀ ਜੀ। ਹੂੰ
ਪਰ ਗੱਲ ਮੈਂ ਇਹੋ ਹੀ ਗੱਲ ਆ ਵੀ ਇੱਕ ਤਾਂ ਕਿਸੇ ਲੀਗਲ ਕਿਸੇ ਸਭਾ ਸੁਸਾਇਟੀ ਵੱਲੋਂ ਹੋਵੇ, ਲੌਜੀਕਲ ਹੋਵੇ, ਗੱਲ ਅਗਲੇ ਨੂੰ ਵੀ ਚੰਗੀ ਲੱਗੇ, ਠੀਕ ਹੈ ਨਾ?
ਜੀ। ਬਿਲਕੁਲ ਬਿਲਕੁਲ।
ਆਪਾਂ ਇਹ ਮਤ ਸੋਚੋ ਵੀ ਇਹਦਾ ਕੋਈ ਇਹਦਾ ਕੋਈ ਧਰਨੇ ਦਾ ਰੂਪ ਹੋਏਗਾ, ਇਹਦਾ ਕੋਈ ਨਾ, ਆਪਾਂ ਇਸ ਤਰ੍ਹਾਂ ਵਿਚਰਾਂਗੇ। ਉਹ ਸਟੇਜਾਂ ਬਾਅਦ ਚ ਆਉਂਦੀਆਂ ਨੇ।
ਜੀ ਜੀ।
ਜਦੋਂ ਤੁਸੀਂ ਪੰਜਾਬੀ ਭਾਸ਼ਾ ਨੂੰ ਕਿਸੇ ਏਜੰਡੇ ਥੱਲੇ ਕਿਸੇ ਸਭਾ ਵੱਲੋਂ ਤੁਸੀਂ ਗੱਲ ਕਰੋਗੇ ਵੀ ਆਹ ਭਾਸ਼ਾ ਦਾ ਇੱਥੇ ਸਾਡੀ ਪੰਜਾਬੀ ਭਾਸ਼ਾ ਦਾ ਸਾਹਿਤ ਜਾਂ ਇਹਦਾ ਸਿਲੇਬਸ ਥੋੜ੍ਹਾ ਮਤਲਬ ਇਸ ਤਰ੍ਹਾਂ ਹੋਣਾ ਚਾਹੀਦਾ ਅਤੇ ਇੰਨਾ ਇਹਨੂੰ ਬਣਦਾ ਥਾਂ ਮਿਲਣਾ ਚਾਹੀਦਾ, ਅਤੇ ਤੁਹਾਡੀ ਗੱਲ ਅੱਗੇ ਜਾਏ, ਉਹਦੇ ਨਾਲ ਰਚਨਾਵਾਂ ਵੀ ਹੋਰ ਲੱਗਣਗੀਆਂ, ਕਈ ਗੱਲਾਂ ਇੰਟਰਕਨੈਕਟਡ ਹੁੰਦੀਆਂ, ਉਹਦੇ ਨਾਲ ਪੋਸਟਾਂ ਆਪਣੇ ਆਪ ਵਰਕਲੋਡ ਬਣੇਗਾ।
ਹੂੰ ਹੂੰ। ਹੂੰ ਹੂੰ
ਪਰ ਆਪਾਂ ਅੱਗੇ ਭਾਸ਼ਾ ਨੂੰ ਅਤੇ ਸਾਹਿਤ ਨੂੰ ਪ੍ਰਫੁੱਲਤ ਕਰ ਰੱਖਣਾ, ਉਹ ਚੀਜ਼ਾਂ ਉਹਦੇ ਸਪੋਰਟ 'ਚ ਆਪੇ ਆ ਜਾਣੀਆਂ।
ਜੀ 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 ਬਿਲਕੁਲ।
ਅਸੀਂ ਕਹੀਏ ਵੀ ਸਾਨੂੰ ਨੌਕਰੀ ਦਾ ਏਜੰਡਾ ਪਹਿਲਾਂ ਲੈ ਆਈਏ, ਤੇ ਉਹ ਉਹ ਤਾਂ ਯੂਨੀਅਨਾਂ ਕਰ ਹੀ ਰਹੀਆਂ ਨੇ, ਠੀਕ ਹੈ ਨਾ।
ਹੂੰ ਜੀ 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 ਬਿਲਕੁਲ ਬਿਲਕੁਲ ਸਰ।
ਅਸੀਂ ਜਦੋਂ ਤੁਸੀਂ ਆਪਦੀ ਭਾਸ਼ਾ ਨੂੰ ਪ੍ਰਫੁੱਲਤ ਕਿਵੇਂ ਹੋਏਗੀ, ਉਹ ਜਦੋਂ ਉਹਦਾ ਉਹਦੀ ਐਕਸਟੈਂਸ਼ਨ, ਉਹਦਾ ਵਿਸਤਾਰ ਤਦ ਹੀ ਹੋਏਗਾ ਜੇ ਉਹ ਸਿਲੇਬਸਾਂ ਦੀ ਭਾਸ਼ਾ ਬਣੇ, ਕੋਰਟ ਕਚਹਿਰੀ ਦੀ ਭਾਸ਼ਾ ਬਣੇ, ਕੋਈ ਉਹ ਇਸ ਪਾਸੇ ਤੁਰਨਾ ਚਾਹੀਦਾ।
ਹੂੰ ਜੀ ਜੀ ਜੀ
ਸਾਨੂੰ ਖੁਦ ਮਤਲਬ ਵੀ ਇਹ ਗੁਫਤਾਰ ਦੇ ਗਾਜ਼ੀ ਨਹੀਂ ਹੋਣਾ ਚਾਹੀਦਾ, ਕੁਝ ਕਰਕੇ ਵਿਖਾਉਣਾ ਚਾਹੀਦਾ। ਜਿਵੇਂ ਤੁਸੀਂ ਗੱਲ ਕੀਤੀ ਵੀ ਸਾਡਾ ਐਡੀਟਿੰਗ ਗਰੁੱਪ ਹੋਵੇ, ਸਾਡਾ ਇੱਕ ਵੋਕੈਬਲਰੀ ਤਿਆਰ ਕਰਨ ਦਾ ਗਰੁੱਪ ਹੋਵੇ, ਸਾਡਾ ਯੂਨੀਵਰਸਿਟੀਆਂ ਨੂੰ ਮਿਲਣ ਵਾਲਾ ਗਰੁੱਪ ਹੋਵੇ, ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਮਿਲਣ ਵਾਲਾ ਹੋਵੇ, ਸਾਡਾ ਬੋਰਡ ਨੂੰ ਮਿਲਣ ਵਾਲਾ ਹੋਵੇ, ਔਰ ਸਾਡਾ ਸੀ ਬੀ ਐਸ ਈ ਨੂੰ ਮਿਲਣ ਵਾਲਾ, ਆਈ ਸੀ ਐਸ ਈ ਨੂੰ ਮਿਲਣ ਵਾਲਾ ਹੋਵੇ।
ਹੂੰ ਜੀ ਜੀ ਹੂੰ ਹੂੰ ਜੀ ਜੀ
ਕੋਈ ਆਈ ਸੀ ਐਸ ਈ ਉੱਤੋਂ ਇਹ ਨਹੀਂ ਕਹਿੰਦੀ ਵੀ ਤੁਸੀਂ ਲੋਕਲ ਭਾਸ਼ਾ ਨੂੰ ਨਾ ਪੜ੍ਹਾਓ।
ਬਿਲਕੁਲ।
ਨਵੀਂ education ਪਾਲਿਸੀ ਤਿੰਨ ਭਾਸ਼ਾਵਾਂ ਦੇ ਫਾਰਮੂਲੇ 'ਤੇ ਚੱਲਦੀ ਆ।
ਹੂੰ ਹੂੰ
ਉਹ ਤਾਂ ਇੱਥੋਂ ਤੱਕ ਆ, ਇੱਥੋਂ ਤੱਕ ਆ ਵੀ ਐਮ ਬੀ ਬੀ ਐਸ ਦੀ ਪੜ੍ਹਾਈ ਵੀ ਮਾਤ ਭਾਸ਼ਾ 'ਚ ਹੋਣੀ ਚਾਹੀਦੀ, ਕੋਰਟ ਕਚਹਿਰੀ ਦੀ ਭਾਸ਼ਾ ਮਾਤ ਭਾਸ਼ਾ 'ਚ।
ਬਹੁਤ ਹੂੰ
ਹੁਣ ਅਸੀਂ ਇਹ ਗੱਲਾਂ ਨੂੰ ਜੇ ਅਡਾਪਟ ਕਰਕੇ ਨਹੀਂ ਹਾਈਲਾਈਟ ਕਰਦੇ, ਚੁੱਕਦੇ, ਤੇ ਸਾਡੀ ਬਈ ਫਿਰ ਆਪਦੀ ਭਾਸ਼ਾ ਪ੍ਰਤੀ ਸਿੰਸੈਰਿਟੀ ਕੀ ਹੈ?
ਹੂੰ ਹੂੰ ਹਾਂ, ਬਿਲਕੁਲ ਸਰ, ਬਹੁਤ ਸ਼ੁਕਰੀਆ ਜੀ।
ਹਾਂ,
ਗੱਲ ਇਹ ਆ ਨਾ, ਵੇਖੋ ਕਈ ਵਾਰੀ ਸਰਕਾਰੀ ਨੀਤੀਆਂ ਵੀ ਹੁੰਦੀਆਂ ਨੇ, ਪਰ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਇੱਕ ਗਰੁੱਪ ਚਾਹੀਦਾ ਹੁੰਦਾ।
ਸਰਕਾਰ ਵੀ ਸੋਚਦੀ ਹੁੰਦੀ ਵੀ ਸਾਡੀ ਗੱਲ ਨੂੰ ਲੋਕ ਅੱਗੇ ਚੁੱਕ ਰਹੇ ਕਿ ਨਹੀਂ ਚੁੱਕ ਰਹੇ, ਰਿਸਪੌਂਸ ਦੇ ਰਹੇ ਕਿ ਨਹੀਂ ਦੇ ਰਹੇ।
ਚੁੱਕ ਰਹੇ ਚੁੱਕ ਬਿਲਕੁਲ ਭਾਸ਼ਾ ਹਾਂ, ਪੰਜਾਬੀ ਭਾਸ਼ਾ ਦਾ ਇਹ ਜਿਹੜਾ ਅਧਿਆਪਕਾਂ ਦਾ ਮੰਚ ਹੈ, ਇਹਦਾ ਮੁੱਖ ਕੰਮ ਹੀ ਹੈ ਕਿ ਜੋ ਸਰਕਾਰਾਂ ਦੀਆਂ ਨੀਤੀਆਂ ਨੇ ਆਪਾਂ ਉਹਨਾਂ ਨੂੰ ਪੂਰੀ ਤਰ੍ਹਾਂ ਲਾਗੂ ਕਰਾਈਏ ਔਰ ਪੰਜਾਬੀ ਵਾਲਿਆਂ ਅਧਿਆਪਕ ਇਕੱਠੇ ਹੋ ਕੇ ਆਪਾਂ ਵੇਖੀਏ ਵੀ ਹੋਰ ਕਿਸ ਕਿਸਮ ਦਾ ਕੰਮ ਕੀਤਾ ਜਾ ਸਕਦਾ।
ਹਾਂ ਹਾਂ ਹਾਂ
ਸੋ ਸਰ, ਅਸੀਂ ਬੜੇ ਸਲੋ ਢੰਗ ਨਾਲ ਲੱਗੇ ਹਾਂ ਕਿ ਕੁਛ ਵੀ ਕਾਹਲੀ 'ਚ ਗਲਤ ਨਾ ਹੋਵੇ। ਮਤਲਬ ਜਿਹੜੀ ਇਹਦੀ ਮੈਂ ਫਾਈਨਲ ਸਮਝਦਾ ਪਹਿਲੀ ਮੀਟਿੰਗ ਉਹ ਅਸੀਂ ਸਰ ਜੂਨ ਪੱਚੀ 'ਚ ਰੱਖੀ ਆ।
ਹਾਂ
ਜਿਹੜੀ ਆਪਾਂ ਜਨਵਰੀ ਪੱਚੀ 'ਚ ਮੀਟਿੰਗ ਹੈ ਨਾ, ਉਹਦੇ 'ਚ ਅਸਲ 'ਚ ਜਿਹੜਾ ਏਜੰਡਾ ਬਣਾ ਰਹੇ ਨਾ, ਇਹਦੀ ਪ੍ਰਵਾਨਗੀ ਲੈਣੀ ਆ।
ਇਹ ਮੈਂ ਤੁਸੀਂ ਡਾਕਟਰ ਆਤਮ ਨੂੰ ਲਵੋ, ਵੈਨਿਊ ਖਾਲਸਾ ਕਾਲਜ ਕਿਤੇ ਰੱਖੋ, ਮੈਂ ਆਪਦੇ ਵੱਲੋਂ ਉਹਦੇ 'ਚ ਚਾਹ ਪਾਣੀ ਜਾਂ ਹੋਰ ਕੁਛ ਦੀ ਸੇਵਾ ਹੈ ਨਿੱਜੀ ਤੌਰ 'ਤੇ ਕਰਾਂ।
ਜੀ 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 ਖਾਲਸਾ ਕਾਲਜ ਸਰ ਬੈਸਟ ਹੈ। ਕਿਆ ਬਾਤ, ਬਹੁਤ ਬਹੁਤ ਕਿਆ ਬਾਤ ਹੈ।
ਹਾਂ, ਜੇ ਤੁਸੀਂ ਮੈਂਬਰਸ਼ਿਪ ਦੀ ਜੋ ਰੱਖੋਗੇ ਵਲੰਟਰਲੀ, ਉਸ ਤੋਂ ਆਪਦੀ ਭਾਵਨਾ ਨਾਲ ਵੱਧ ਪੇ ਕਰਾਂਗੇ।
ਜੀ ਜੀ
ਵੀ ਇੱਕ ਭਾਵਨਾ, ਮੈਂ ਤਾਂ ਸਮਝਦਾ ਮੈਂ ਇੱਥੋਂ ਤੱਕ ਆਇਆ ਆਪਦੀ ਭਾਸ਼ਾ ਦੇ ਸਿਰ 'ਤੇ ਆਇਆ, ਆਪਦੀ ਭਾਸ਼ਾ ਦੇ ਇਸ ਐਮ ਏ ਪੰਜਾਬੀ ਦੇ ਸਿਰ 'ਤੇ ਆਇਆ ਅਤੇ ਮੈਨੂੰ ਬਹੁਤ ਮਾਣ ਆ ਇਸ ਭਾਸ਼ਾ 'ਤੇ ਵੀ ਇੱਥੋਂ ਤੱਕ ਆਏ ਆ।
ਬਹੁਤ ਜੀ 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 ਜੀ
ਔਰ ਇਹ ਵੀ ਆ, ਤੁਸੀਂ ਖਾਲਸਾ ਯੂਨੀਵਰਸਿਟੀ ਦੇ ਵਿੱਚ ਜਿਵੇਂ ਅਸੀਂ ਸੇਵਾਦਾਰ ਹਾਂ, ਅਤੇ ਮੇਰੀ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਹੋਏਗੀ ਵੀ ਹਾਂ ਆਏ ਸਾਲ ਇੱਕ ਪੰਜਾਬੀ ਪਿਆਰੇ ਨੂੰ, ਇੱਕ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਵਾਲੇ ਨੂੰ ਇੱਕ ਆਨਰੇਰੀ ਡਿਗਰੀ ਦਿੱਤੀ ਹੈ।
ਹੂੰ ਹੂੰ ਬਹੁਤ ਵਧੀਆ, ਬਹੁਤ ਵਧੀਆ। ਸੋ ਇਹ ਸਨ Dr.Mehal Singh ਜੀ, ਉਹਨਾਂ ਦੇ ਵਿਚਾਰ। ਦੋਸਤੋ, ਮੈਂ ਚਾਹੁੰਦਾ ਇਸੇ ਤਰ੍ਹਾਂ ਦੇ ਵਿਚਾਰ ਜਲੰਧਰ, ਲੁਧਿਆਣੇ, ਪਟਿਆਲੇ ਤੋਂ ਵੀ ਸਾਨੂੰ ਆਉਣ, ਤਾਂ ਜੋ ਅਸੀਂ ਜਲਦੀ ਜਲਦੀ ਇਹਦਾ ਜਿਹੜਾ ਖਰੜਾ ਤਿਆਰ ਕਰ ਸਕੀਏ ਔਰ ਜਨਵਰੀ ਵਾਲੀ ਮੀਟਿੰਗ 'ਚ ਉਹਦੀ ਪ੍ਰਵਾਨਗੀ ਲੈ ਸਕੀਏ। ਸੋ ਮੈਂ ਇੱਕ ਵਾਰ ਫੇਰ ਪੰਜਾਬੀ ਪਿਆਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਔਰ ਆਪਾਂ ਜਲਦੀ ਮਿਲਦੇ ਹਾਂ ਇਸ ਮਸਲੇ ਤੇ ਕੁਝ ਅਗਲੇ ਸਟੈਪ ਲੈ ਕੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਸਰ ਜੀ, ਧੰਨਵਾਦ।
ਧੰਨਵਾਦ।